ਜਾਣ ਦੇ ਕਾਰਨ ਤਾਂ ਘੁੰਮਣ ਗਏ ਸੀਗੇ, ਪਰ ਮਜਬੂਰੀ ਨੂੰ ਕੰਮ ਕਰਨਾ ਪਿਆ, ਵਰਕ ਪਰਮਿਟ ਲਗਵਾਉਣਾ ਪਿਆ, ਕੰਮ ਕਰਨਾ।
ਤੇ ਦੋ ਹਜ਼ਾਰ ਉੱਨੀ ਚ ਬਾਹਰ ਗਿਆ ਸੀ ਤੇ ਪਿਛਲੇ ਕੋਈ ਡੇਢ ਕੁ ਮਹੀਨੇ ਪਹਿਲਾਂ, ਜਾਣੀ ਪੈਂਤੀ ਚਾਲੀ ਦਿਨ ਪਹਿਲਾਂ ਇਹ ਉੱਥੇ ਫੜਿਆ ਗਿਆ।
ਚਾਰ ਸਾਲ ਦਾ ਵਰਕ ਪਰਮਿਟ ਵੀਜ਼ਾ ਲਵਾਇਆ ਸੀਗਾ, ਅਪਡੇਟ ਕਰਦਾ ਰਿਹਾ ਸਾਲ ਸਾਲ ਬਾਅਦ, ਲੇਕਿਨ ਚਾਰ ਚਾਰ ਸਾਲ ਬਾਅਦ ਮੈਂ ਜਦੋਂ update work permit visa update ਕਰਵਾਇਆ ਤੇ ਏਜੰਟ ਮੇਰੇ ਨਾਲ ਠੱਗੀ ਕਰ ਗਿਆ, ਉਹਨੇ ਨਿਊ ਨਹੀਂ ਕਰਵਾਇਆ ਮੇਰਾ ਵਰਕ ਪਰਮਿਟ।
ਜਦੋਂ ਚਾਰ ਸਾਲ ਦਾ ਵਰਕ ਪਰਮਿਟ ਜਿਹੜਾ ਖਤਮ ਹੋ ਗਿਆ, ਇਹਨਾਂ ਨੇ ਕਿਸੇ ਏਜੰਟ ਨੂੰ ਕਿਹਾ ਕਿ ਮੈਨੂੰ ਇਹਦਾ ਪਰਮਿਟ ਵਧਾ ਕੇ ਦੇ। ਉਹ ਜਾਅਲੀ ਜਿਹੜਾ ਹੈਗਾ ਠੱਗ ਨਿਕਲਿਆ। ਉਹਨੇ ਜਿਹੜਾ ਹੈਗਾ ਇਹਦੇ ਕੋਲ ਇੰਡੀਆ ਦਾ ਅਠੱਤੀ ਹਜ਼ਾਰ ਰੁਪਈਆ ਵੀ ਲੈ ਲਿਆ, ਪਰ ਵਰਕ ਪਰਮਿਟ ਨਾ ਬਣਾ ਕੇ ਦਿੱਤਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਜਗਦੀਪ ਸਿੰਘ ਹੈ, ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ।
ਅੱਜ ਵਤਨ ਵਾਪਸੀ ਹੋਈ ਹੈ, ਕਿਵੇਂ ਮਹਿਸੂਸ ਕਰਦੇ?
ਬਹੁਤ ਵਧੀਆ ਮਹਿਸੂਸ ਕਰਦੇ ਹਾਂ, ਬਾਬਾ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ।
ਕਦੋਂ ਗਏ ਸੀ ਵਿਦੇਸ਼?
ਦੋ ਹਜ਼ਾਰ ਉੱਨੀ ਚ ਗਿਆ ਸੀਗਾ ਜੀ।
ਕੀ ਕਾਰਨ ਸੀ ਉੱਥੇ ਜਾਣ ਦੇ?
ਜਾਣ ਦੇ ਕਾਰਨ ਤਾਂ ਘੁੰਮਣ ਗਏ ਸੀਗੇ, ਪਰ ਮਜਬੂਰੀ ਨੂੰ ਕੰਮ ਕਰਨਾ ਪਿਆ, ਵਰਕ ਪਰਮਿਟ ਲਗਵਾਉਣਾ ਪਿਆ, ਕੰਮ ਕਰਨਾ।
ਮਜਬੂਰੀ ਕੀ ਬਣ ਗਈ?
ਮਜਬੂਰੀ ਮੇਰੇ ਭਰਾ ਤੇ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ ਸੀਗਾ, ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ ਤੇ ਭਰਾ ਦੇ ਫ੍ਰੈਕਚਰ ਹੋ ਗਈ ਸੀਗੀ, ਲੱਤ ਫ੍ਰੈਕਚਰ ਹੋ ਗਈ ਸੀਗੀ। ਉਸ ਕਰਕੇ ਪੂਰਾ ਪ੍ਰੈਸ਼ਰ ਫੈਮਿਲੀ ਦਾ ਮੇਰੇ ਤੇ ਆ ਗਿਆ ਸੀ। ਇਸ ਕਰਕੇ ਵਰਕ ਪਰਮਿਟ ਲਵਾ ਕੇ ਮੈਨੂੰ ਕੰਮ ਕਰਨਾ ਪਿਆ।
ਤੇ ਉੱਥੇ ਫਸੇ ਕਿੱਦਾਂ ਫਿਰ?
ਅਸੀਂ ਮੇਰਾ ਚਾਰ ਸਾਲ ਦਾ ਵਰਕ ਪਰਮਿਟ ਵੀਜ਼ਾ ਲਵਾਇਆ ਸੀਗਾ, ਅਪਡੇਟ ਕਰਦਾ ਰਿਹਾ ਸਾਲ ਸਾਲ ਬਾਅਦ, ਲੇਕਿਨ ਚਾਰ ਚਾਰ ਸਾਲ ਬਾਅਦ ਮੈਂ ਜਦੋਂ update work permit visa update ਕਰਵਾਇਆ ਤੇ ਏਜੰਟ ਮੇਰੇ ਨਾਲ ਠੱਗੀ ਕਰ ਗਿਆ, ਉਹਨੇ ਨਿਊ ਨਹੀਂ ਕਰਵਾਇਆ ਮੇਰਾ ਵਰਕ ਪਰਮਿਟ। ਇਸ ਕਰਕੇ ਫੈਕਟਰੀ ਛਾਪਾ ਪਿਆ ਤੇ ਮੈਂ ਫੜਿਆ ਗਿਆ।
ਅਹ ਛਾਪਾ ਮ- ਫਿਰ ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਮੈਨੂੰ ਥਾਣੇ ਲੈ ਗਿਆ। ਥਾਣੇ ਲੈ ਕੇ ਜਾਣ ਤੋਂ ਬਾਅਦ ਮੈਨੂੰ ਵੈਰੀਫਿਕੇਸ਼ਨ ਹੋਮ 'ਚ ਲੈ ਕੇ ਰੱਖਿਆ ਗਿਆ ਵੀਹ ਦਿਨ। ਉਸ ਤੋਂ ਬਾਅਦ ਵੀਹ ਦਿਨ ਮੈਨੂੰ ਕੈਂਪ 'ਚ ਰੱਖਿਆ ਗਿਆ, ਇਮੀਗ੍ਰੇਸ਼ਨ ਦੇ ਕੈਂਪ 'ਚ।
ਉੱਥੇ ਕਿਹੋ ਜਿਹੇ ਹਾਲਾਤ ਸੀ?
ਬਹੁਤ ਜ਼ਿਆਦਾ ਮਾੜੇ ਹਾਲਾਤ ਨੇ, ਮੈਂ ਤਾਂ ਕਹੂੰਗਾ ਕਿ ਇੱਕ ਤਰ੍ਹਾਂ ਦਾ ਨਰਕ ਕਿਆ ਸ਼ਬਦ ਵਰਤ ਸਕਦੇ ਹਾਂ।
ਨਹੀਂ, ਫਿਰ ਵੀ ਉੱਥੇ ਕਿਹੋ ਜਿਹਾ ਤਸ਼ੱਦਦ ਚੱਲਣਾ ਪਿਆ?
ਸਿੱਧਾ ਇਹੀ ਹੈ ਕਿ ਥੱਲੇ ਸੁਲਾਉਂਦੇ ਆ ਉੱਥੇ, ਥੱਲੇ ਜ਼ਿਆਦਾ ਸੁਲਾਉਂਦੇ ਆ ਆਪਣੇ, ਤੇ ਕੋਈ ਕੱਪੜਾ ਨਹੀਂ, ਕੁਛ ਨਹੀਂ ਦਿੰਦੇ, ਤੇ ਸਿਰਫ ਯੂਨੀਫਾਰਮ ਦਿੰਦੇ ਨੇ। ਆਪਣਾ ਸਾਬਣ, ਕੋਈ ਜੇ ਪੈਸੇ ਹੈਗੇ ਤਾਂ ਆਪਣਾ ਨਹਾਉਣ ਵਾਸਤੇ ਸਾਬਣ ਖਰੀਦ ਸਕਦੇ ਨੇ, ਤਾਂ ਵਧੀਆ ਬੈਠੇ ਖਾਜ ਹੁੰਦੀ ਹੈ ਸਰੀਰ ਤੇ। ਪਾਣੀ ਪੂਰਾ ਬਹੁਤ ਜ਼ਿਆਦਾ ਗੰਦਾ ਆ ਉੱਥੇ ਦਾ, ਖਾਣਾ ਪੀਣਾ ਵੀ ਬਹੁਤ ਜ਼ਿਆਦਾ ਗੰਦਾ ਆ। ਬਸ ਮਜਬੂਰੀ ਨੂੰ ਖਾਣਾ ਪੈਂਦਾ ਪੇਟ ਭਰਨ ਵਾਸਤੇ।
ਜਦੋਂ ਫੜੇ ਗਏ, ਲੱਗਦਾ ਸੀ ਕਿ ਹੁਣ ਘਰ ਵਾਪਸ ਜਾਣਾ ਚਾਹੋਗੇ?
ਮੁਸ਼ਕਿਲ ਸੀਗਾ, ਮੈਨੂੰ ਤਾਂ ਬਲੈਕ ਛਾ ਗਿਆ ਸੀ ਅੱਖਾਂ ਸਾਹਮਣੇ। ਮੁਸ਼ਕਿਲ ਸੀਗਾ ਕਿ ਮੈਨੂੰ ਜਿਸ ਹਿਸਾਬ ਨਾਲ ਮੈਂ ਉੱਥੇ ਹਾਲਾਤ ਸੁਣਦਾ ਸੀਗਾ, ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਵਾਪਸ ਚਲ ਚਲਾ ਜਾਊਂਗਾ।
ਸੰਤ ਸੀਚੇਵਾਲ ਜੀ ਨਾਲ ਕਿਵੇਂ ਸੰਪਰਕ ਹੋਇਆ?
ਸੰਸ ਪਰਿਵਾਰ ਪਰਿਵਾਰ ਰਿਸਪੈਕਟ ਕੀਤਾ ਤੇ ਦੋ ਤਰੀਕ ਨੂੰ ਮਿਲੇ ਬਾਬਾ ਜੀ ਨੂੰ ਤੇ ਦਸ ਤਰੀਕ ਨੂੰ ਮੇਰੀ ਵਾਪਸੀ ਹੋ ਗਈ।
ਹੁਣ ਘਰ ਵਾਪਸ ਆਏ ਹੋ, ਕਿਵੇਂ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਵਧੀਆ ਮਹਿਸੂਸ ਕਰਦੇ ਹਾਂ, ਬਹੁਤ ਖੁਸ਼ ਨੇ। ਪਰਿਵਾਰ ਪੂਰਾ ਸਾਰਾ ਧੰਨਵਾਦ ਕਰਦਾ ਬਾਬਾ ਜੀ ਦਾ, ਜਿਨ੍ਹਾਂ ਨੇ ਆਪਣਾ ਕੰਮ ਕੀਤਾ, ਦਿਖਾਇਆ, ਵਾਪਸ ਕਰਵਾਈ ਮੈਂ ਜਲਦੀ ਤੋਂ ਜਲਦੀ।
ਹੁਣ ਦੁਬਾਰਾ ਵਿਦੇਸ਼ ਜਾਣ ਦੀ ਜਾਣਾ ਹੈ?
ਨਹੀਂ ਜੀ, ਦੁਬਾਰਾ ਦੁਬਾਰਾ ਨਹੀਂ ਜਾਣਾ ਚਾਹੁੰਦੇ। ਕੋਈ ਕੋਈ ਵਿਦੇਸ਼ 'ਚ ਇੱਛਾ ਨਹੀਂ ਹੈਗੀ, ਪੰਜਾਬ 'ਚ ਕੰਮ ਕਰਾਂਗੇ, ਆਪਣਾ ਫੈਮਿਲੀ ਨਾਲ ਰਵਾਂਗੇ।
ਪਰ ਅਜੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਵਿਦੇਸ਼ ਜਾਣਾ ਚਾਹੁੰਦੇ ਨੇ, ਨੌਜਵਾਨ ਨੇ, ਨੌਜਵਾਨ ਪੀੜ੍ਹੀ ਦਾ ਰੁਖ ਵਿਦੇਸ਼ਾਂ ਵੱਲ ਕਾਫੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਉਹਨਾਂ ਨੂੰ ਸੁਨੇਹਾ ਇਹ ਦੇਣਾ ਚਾਹੁੰਦਾ, ਜੇ ਜੇ ਜਾਣਾ ਦੂਸਰੀ ਕੰਟਰੀਆਂ 'ਚ, ਵਿਦੇਸ਼ਾਂ 'ਚ, ਆਪਣਾ ਪਰਮਿਟ, ਆਪਣਾ ਵੀਜ਼ੇ, ਆਪਣੇ ਡਾਕੂਮੈਂਟ ਪੂਰੇ ਬਣਾ ਕੇ ਜਾਓ, ਦੋ ਨੰਬਰ 'ਚ ਨਾ ਜਾਓ। ਦੋ ਨੰਬਰ 'ਚ ਜਾਣ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੋ ਜਾਂਦੀ ਹੈ। ਮੈਂ ਤਾਂ ਦੋ ਨੰਬਰ 'ਚ ਨਹੀਂ ਸੀਗਾ, ਪਰ ਏਜੰਟ ਦੀ ਤਰਫ ਸੇ ਮੈਂ ਦੋ ਨੰਬਰ 'ਚ ਹੋ ਗਿਆ, ਦੋ ਨੰਬਰ ਦੀ ਗਿਣਤੀ 'ਚ ਆ ਗਿਆ। ਤੇ ਮਲੇਸ਼ੀਆ 'ਚ ਮੈਂ ਕਹਿੰਦਾ ਤੁਸੀਂ ਨਹੀਂ ਜਾਓ, ਮਲੇਸ਼ੀਆ ਨਾਲੋਂ ਚੰਗਾ ਤੁਸੀਂ ਆਪਣੇ ਪੰਜਾਬ 'ਚ ਰਹੋ, ਕੋਈ ਬਿਜ਼ਨਸ ਕਰੋ, ਖੇਤੀਬਾੜੀ ਕਰੋ, ਕੋਈ ਆਪਣਾ ਸ਼ਾਪ ਖੋਲ੍ਹ ਲਓ, ਉਹ ਜ਼ਿਆਦਾ ਬੈਟਰ ਹੈ।
ਕੀ ਨਾਮ ਹੈ ਤੁਹਾਡਾ? ਇਹ ਨੌਜਵਾਨ ਤੁਹਾਡਾ ਰਿਸ਼ਤੇਦਾਰ ਹੈ?
ਹਾਂ ਬਿਲਕੁਲ ਜੀ, ਆਪਣਾ ਰਿਸ਼ਤੇਦਾਰ ਆ, ਪ੍ਰਦੀਪ ਸਿੰਘ ਖਾਲਸਾ ਮੇਰਾ ਨਾਮ ਆ। ਤੇ ਇਹ ਦੋ ਹਜ਼ਾਰ ਉੱਨੀ ਚ ਬਾਹਰ ਗਿਆ ਸੀ ਤੇ ਪਿਛਲੇ ਕੋਈ ਡੇਢ ਕੁ ਮਹੀਨੇ ਆ ਪਹਿਲਾਂ, ਜਾਣੀ ਪੈਂਤੀ ਚਾਲੀ ਕੁ ਦਿਨ ਪਹਿਲਾਂ ਇਹ ਉੱਥੇ ਫੜਿਆ ਗਿਆ ਤੇ ਇਹਦੇ ਨਾਲ ਕੋਈ ਕੰਟੈਕਟ ਨਹੀਂ ਹੋ ਪਾ ਰਿਹਾ ਸੀ। ਫਿਰ ਇਹਦੇ ਮੈਸੇਜ ਵਗੈਰਾ ਆਏ, ਜਿਹੜੇ ਇਹਦੇ ਮੈਸੇਜ ਆਏ ਉਹਨਾਂ ਮੈਸੇਜ ਤੋਂ ਸਾਨੂੰ ਅੰਦਾਜ਼ਾ ਲੱਗਿਆ ਵੀ ਇਹਨੂੰ ਜਿਹੜਾ ਜੇਲ੍ਹ 'ਚ ਲੈ ਗਏ ਨੇ। ਤੇ ਫਿਰ ਅਸੀਂ ਇਹ ਬ੍ਰਦਰ ਨੇ, ਵੱਡੇ ਬ੍ਰਦਰ ਨੇ ਜਗਦੀਪ ਦੇ, ਤੇ ਫਿਰ ਭਾਜੀ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਤੇ ਅਸੀਂ ਇਕੱਠੇ ਹੋ ਕੇ ਬਾਬਾ ਜੀ ਕੋਲ ਆਏ, ਸੀਚੇਵਾਲ ਸਾਹਿਬ ਕੋਲ, ਤੇ ਇਹਨਾਂ ਨੂੰ ਪੂਰਾ ਮੈਟਰ ਦੱਸਿਆ। ਇਹਨਾਂ ਨੇ ਨਾਲ ਦੀ ਨਾਲ ਜਿਹੜੀ ਮੇਲ ਇੱਥੇ ਐਮਬੈਸੀ ਨੂੰ, ਭਾਰਤ ਐਮਬੈਸੀ ਨੂੰ, ਤੇ ਭਾਰਤ ਐਮਬੈਸੀ ਦੇ ਰਾਹੀਂ ਜਿਹੜਾ ਸੰਪਰਕ ਮਲੇਸ਼ੀਆ ਐਮਬੈਸੀ 'ਚ ਕੀਤਾ। ਤੇ ਇਹਦਾ ਜਿਹੜਾ ਐਕਚੁਅਲੀ ਕੀ ਹੈ, ਜਿਹੜੇ ਉੱਥੇ ਜੇਲ੍ਹ 'ਚ ਬੰਦੇ ਰੱਖਦੇ ਆ ਸਾਰਾ ਉਹ ਅਹ, ਜਿਹੜੀ ਕਟਿੰਗ ਆ ਨਾ, ਫੌਜੀ ਕੱਟ ਕਰ ਦਿੰਦੇ, ਬਿਲਕੁਲ ਗੰਜਾ ਕਰ ਦਿੰਦੇ ਬੰਦੇ ਨੂੰ। ਬਾਬਾ ਜੀ ਦੀ ਮੇਲ ਜਾਣ ਕਰਕੇ ਇਹਨੂੰ ਉਹ ਵੀ ਨਹੀਂ ਕੀਤਾ। ਔਰ ਸੈਕੰਡਲੀ ਜਦੋਂ ਇਹ ਵਾਪਸ ਆਇਆ, ਦਸ ਤਰੀਕ ਨੂੰ ਵਾਪਸ ਆਇਆ, ਟਿਕਟ ਅਸੀਂ ਕਰਵਾਤੀ ਸੀ ਇਹਦੀ। ਇਹਦਾ ਫਿਰ ਅ, ਉੱਥੇ ਜਦੋਂ ਐਮਬੈਸੀ ਦੇ ਵਿੱਚ ਇਹਦੀ ਪੁੱਛਗਿੱਛ ਹੋਈ ਤਾਂ ਇਮੀਗ੍ਰੇਸ਼ਨ ਵਾਲਿਆਂ ਨੇ ਛੇ ਘੰਟੇ ਰੋਕਿਆ, ਕਿਉਂਕਿ ਇਹਦੇ ਨਾਲ ਹੋਰ ਬਹੁਤ ਜਾਣੇ ਸੀਗੇ, ਪਰ ਇਹਨੂੰ ਨਾਰਮਲੀ ਇੱਕ ਦੋ ਸਵਾਲ ਪੁੱਛੇ, ਜ਼ਿਆਦਾ ਇਹਨੂੰ ਕੋਈ ਉੱਥੇ ਪ੍ਰੋਬਲਮ ਨਹੀਂ ਆਈ। ਸਿਰਫ ਬਾਕੀ ਦੇ ਜਿਹੜੇ ਨਾਲ ਬੰਦੇ ਡਿਪੋਰਟ ਹੋ ਕੇ ਆਏ ਸੀ ਉਹਨਾਂ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਈ। ਬਾਕੀ ਅਸੀਂ ਤਾਂ ਬਾਬਾ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ ਸਾਰੇ ਪਰਿਵਾਰ ਵੱਲੋਂ, ਸਾਰੀ ਇਲਾਕੇ ਦੀ ਸੰਗਤ ਵੱਲੋਂ, ਕਿ ਸਾਡਾ ਇੱਕ ਨੌਜਵਾਨ ਜਿਹੜਾ ਯੰਗ ਉਮਰ 'ਚ ਆ, ਜਿਹਨੇ ਹਲੇ ਪੰਜਾਬ ਦਾ ਭਵਿੱਖ ਬਣਨਾ ਹੈ ਅੱਗੇ ਆਉਣ ਵਾਲੇ ਟਾਈਮ 'ਚ, ਤੇ ਉਹ ਜਿਹੜਾ ਸਾਡੇ ਘਰ ਵਾਪਸ ਕਰਤਾ ਜੀ।
ਜਿਸ ਤਰ੍ਹਾਂ ਪਹਿਲਾਂ ਵੀ ਬਹੁਤ ਬੱਚੇ ਸਾਡੇ ਬਾਹਰ ਵਿਦੇਸ਼ਾਂ ਵਿੱਚ ਫਸ ਕੇ ਉੱਥੇ ਦੀਆਂ ਜੇਲ੍ਹਾਂ ਦੀ ਹਵਾ ਖਾ ਕੇ ਤੇ ਘਰਦਿਆਂ ਦੇ ਜਿਹੜੀ ਹੈਗੇ ਪਿੱਛੇ ਬਹੁਤ ਪਰੇਸ਼ਾਨੀਆਂ ਆਉਂਦੀਆਂ, ਇਸੇ ਤਰ੍ਹਾਂ ਹੀ ਅੱਜ ਇਹ ਲੁਧਿਆਣੇ ਤੋਂ ਨੌਜਵਾਨ ਜਗਦੀਪ ਜਿਹੜਾ ਮਲੇਸ਼ੀਆ ਦੇ ਵਿੱਚ ਫਸ ਗਿਆ ਸੀ ਤੇ ਉਹਨਾਂ ਨੂੰ ਗਿਆ ਉੱਨੀ ਦੇ ਵਿੱਚ ਉੱਥੇ ਪਹੁੰਚੇ ਸੀ। ਇਹਨਾਂ ਕੋਲ ਚਾਰ ਸਾਲ ਦਾ ਵਰਕ ਪਰਮਿਟ ਸੀਗਾ। ਜਦੋਂ ਚਾਰ ਸਾਲ ਦਾ ਵਰਕ ਪਰਮਿਟ ਜਿਹੜਾ ਖਤਮ ਹੋ ਗਿਆ। ਇਹਨਾਂ ਨੇ ਕਿਸੇ ਏਜੰਟ ਨੂੰ ਕਿਹਾ ਕਿ ਮੈਨੂੰ ਇਹਦਾ ਪਰਮਿਟ ਵਧਾ ਕੇ ਦੇ। ਉਹ ਜਾਲੀ ਜਿਹੜਾ ਹੈਗਾ ਠੱਗ ਨਿਕਲਿਆ। ਉਹਨੇ ਜਿਹੜਾ ਹੈਗਾ ਇਹਦੇ ਕੋਲ ਇੰਡੀਆ ਦਾ ਅਠੱਤੀ ਹਜ਼ਾਰ ਰੁਪਈਆ ਵੀ ਲੈ ਲਿਆ, ਪਰ ਵਰਕ ਪਰਮਿਟ ਨਾ ਬਣਾ ਕੇ ਦਿੱਤਾ। ਫਿਰ ਇਹਦਾ ਇਸ ਫੈਕਟਰੀ 'ਚ ਕੰਮ ਕਰਦਾ ਸੀ, ਉੱਥੇ ਛਾਪਾ ਪੈ ਗਿਆ, ਫੜਿਆ ਗਿਆ, ਜਿਹਦੇ ਵਾਸਤੇ ਇਹਨੂੰ ਜੇਲ੍ਹ ਜਾਣਾ ਪਿਆ। ਕਿਉਂਕਿ ਇਹ ਨੌਜਵਾਨ ਜਿਹੜਾ ਹੈ, ਇਹ ਜਿੱਦਣ ਕਿਤੇ ਮਲੇਸ਼ੀਆ 'ਚ ਗਿਆ, ਉਹਦੇ ਬਾਅਦ ਵਿੱਚ ਹੀ ਇਹਨਾਂ ਦੇ ਐਕਸੀਡੈਂਟ ਹੋ ਗਿਆ, ਇਹਨਾਂ ਦੇ ਭਰਾ ਦਾ ਤੇ ਬਾਪ ਦਾ। ਇਹਨਾਂ ਦਾ ਬਾਪ ਚੜ੍ਹਾਈ ਕਰ ਗਿਆ ਤੇ ਉਹਨਾਂ ਦਾ ਜਿਹੜਾ ਪਰਿਵਾਰ ਦਾ ਇਕੱਲਾ ਖਰਚਾ ਚੱਲਣ ਵਾਲਾ ਵਾਲਾ ਇਹੀ ਨੌਜਵਾਨ ਸੀਗਾ। ਜਦੋਂ ਇਹ ਜੇਲ੍ਹ ਵਿੱਚ ਚਲੇ ਗਿਆ ਤੇ ਬਹੁਤ ਵੱਡੀ ਪਰੇਸ਼ਾਨੀ ਹੋਈ, ਕਿਉਂਕਿ ਜਿੰਨੀ ਪਰੇਸ਼ਾਨੀ ਉੱਥੇ ਬਾਹਰ ਬੈਠਾ ਵਿਅਕਤੀ ਜੇਲ੍ਹ ਦੇ ਵਿੱਚ ਭੁਗਤਦਾ, ਉਦੋਂ ਜ਼ਿਆਦਾ ਪਰੇਸ਼ਾਨੀ ਜਿਹੜੇ ਹੈਗੇ ਆ ਮਾਂ ਪਰਿਵਾਰ ਜਿਹੜਾ ਹੈਗਾ ਉਹਨੂੰ ਆਉਂਦੀ ਹੈ ਕਿ ਉਸ ਕਿਹੜੇ ਹਾਲਾਤਾਂ ਵਿੱਚ ਰਹਿੰਦਾ ਹੋਇਆ। ਸੋ ਇਹਦੇ ਪਰਿਵਾਰ ਨੇ ਆਣ ਕੇ ਜਾਣ ਜਾਣਕਾਰੀ ਦਿੱਤੀ ਸਾਨੂੰ ਦੋ ਅਪ੍ਰੈਲ ਨੂੰ, ਤੇ ਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਇਹ ਦਸ ਅਪ੍ਰੈਲ ਨੂੰ ਜਿਹੜਾ ਹੈਗਾ ਆਪਣੇ ਪਰਿਵਾਰ ਦੇ ਵਿੱਚ ਆ ਗਿਆ। ਸਾਨੂੰ ਇਹਦੀ ਖੁਸ਼ੀ ਹੈ। ਅਸੀਂ ਵਿਸ਼ੇਸ਼ ਤੌਰ ਤੇ ਵਿਦੇਸ਼ ਵਿਭਾਗ ਦਾ ਤੇ ਜਿਹੜੀ ਹੈ ਮਲੇਸ਼ੀਆ ਦੀ ਇੰਡੀਅਨ ਐਮਬੈਸੀ, ਉਹਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹਨੂੰ ਜਿਹੜੀ ਹੈ ਛੇ ਮਹੀਨੇ ਦੀ ਕੈਦ ਵੀ ਹੋਈ ਸੀ, ਪਰ ਉਹਨਾਂ ਨੂੰ ਛੇਤੀ ਜਿਹੜਾ ਹੈਗਾ ਇਹਨੂੰ ਜਲਦੀ ਰਿਹਾ ਕਰਾ ਕੇ, ਜਦੋਂ ਪਤਾ ਲੱਗਿਆ ਕਿ ਇਸ ਤਰ੍ਹਾਂ ਇਹ ਫਸਿਆ ਹੋਇਆ, ਸੋ ਅੱਜ ਵਾਪਸ ਆਇਆ। ਅਸੀਂ ਸਾਨੂੰ ਖੁਸ਼ੀ ਹੈ ਕਿ ਅੱਜ ਪਰਿਵਾਰ ਦੇ ਵਿੱਚ ਆਇਆ, ਆਪਣੀ ਮਾਂ ਦੇ ਕੋਲ ਆਇਆ, ਭਰਾ ਦੇ ਕੋਲ ਪਹੁੰਚਾ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਨੌਜਵਾਨ ਬਾਹਰ ਜਾਂਦੇ ਆ, ਸੋ ਉਹ ਇਸ ਤਰ੍ਹਾਂ ਜਿਹੜਾ ਹੈਗਾ ਜਾਲੀ ਏਜੰਟ ਜਿਹੜੇ ਹੈਗੇ ਆ, ਜਿਹੜੇ ਕਿ ਉਹ ਦਾਅਵਾ ਕਰ ਦਿੰਦੇ ਆ ਕਿ ਮੈਂ ਵੀਜ਼ਾ ਲਵਾ ਦੂੰਗਾ, ਮੈਂ ਤੁਹਾਡਾ ਵੀਜ਼ਾ ਵਧਾ ਦੂੰਗਾ, ਪਰਮਿਟ ਕਰਵਾ ਦੂੰਗਾ, ਜਿਹੜੇ ਕੋਈ ਅਥੋਰਾਈਜ਼ ਨਹੀਂ ਹੁੰਦੇ। ਸੋ ਇਹਨਾਂ ਤੋਂ ਬਚਣਾ ਚਾਹੀਦਾ। ਕਈ ਵਾਰ ਬੰਦਾ ਇਹਨਾਂ ਦੇ ਜਿਹੜਾ ਹੈਗਾ ਢਾਈ ਚੜ੍ਹ ਕੇ ਬਾਅਦ ਵਿੱਚ ਜਿਹੜਾ ਹੈਗਾ ਉਹ ਜੇਲ੍ਹ ਕੱਟਣੀ ਪੈਂਦੀ ਆ ਜਾਂ ਤਸੀਹੇ ਝੱਲਣੇ ਪੈਂਦੇ ਆ। ਸੋ ਇਸ ਵਾਸਤੇ ਜਿਹੜਾ ਹੈਗਾ ਅਸੀਂ ਬੇਨਤੀ ਕਰਾਂਗੇ, ਜਿਹੜਾ ਵੀ ਕੋਈ ਬਾਹਰ ਜਾ ਰਿਹਾ, ਇਹਨਾਂ ਟਰੈਵਲ ਏਜੰਟਾਂ ਤੋਂ ਬਚਣ ਦੀ ਲੋੜ ਆ, ਤਾਂ ਕਿ ਜਿਹੜਾ ਹੈ ਆਪ ਵੀ ਸੁਰੱਖਿਅਤ ਰਹੋ ਤੇ ਪਰਿਵਾਰ ਵੀ ਜਿਹੜਾ ਹੈ ਉਹ ਸੁਖੀ ਵਸੇ। Thank you.